ਉਹਦਾ ਛੱਡ ਗੱਲ, ਤੂੰ ਐਵੇਂ ਇਹ ਬਲੌਗ ਬਣਦਾ ਉਹ ਛੱਡ, ਵੀ ਤੂੰ ਤਪੀ ਤਪਾਈ ਕਿਉਂ ਆਈ ਐ, ਦੱਸ ਦੇ ਮੈਨੂੰ।
ਤਪੀ ਤਪਾਈ ਤਾਂ ਪੁੱਛਣਾ ਮੈਨੂੰ, ਤਪਾਉਣ ਵਾਲੇ ਤਾਂ ਜ਼ਿਆਦੇ ਨੇ,
ਚਾਹ ਵਧੀਆ ਬਣ ਗਈ।
ਹਾਂ, ਹਾਏ ਹਾਏ ਓਏ,
ਹਸਾਉਣ ਵਾਲੇ ਘੱਟ ਨੇ।
ਓ ਹੱਸ ਵੀ ਦੇਖ ਬੇਬੇ, ਹੱਸ ਵੀ।
ਹਾਏ ਹਾਏ ਓਏ, ਹੱਸ ਪੀ ਨਾ।
ਆਹੋ, ਮਿੱਠਾ ਲੱਡੂ ਹੋ ਗਿਆ, ਚਾਚੀ ਦੇ ਦੇ ਲਵਲੀ ਥੋੜੀ ਜਿਹੀ ਚਾਹ।
ਰੋਂਦੇ ਚਿਹਰੇ ਨਹੀਂ ਵਿਕਦੇ, ਹੱਸਣ ਦੀ ਆਦਤ ਪਾ ਸੱਜਣਾ।
ਹਾਂ, ਹੱਸਣ ਦੀ ਆਦਤ ਪਾ ਸੱਜਣਾ।
ਹਾਂ, ਇੱਥੇ ਰੋਂਦੇ ਚਿਹਰੇ ਨਹੀਂ ਵਿਕਦੇ।
ਨਹੀਂ, ਆਪਾਂ ਵੇਚਦੇ ਵੀ ਨਹੀਂ।
ਹਾਂ, ਤੈਨੂੰ ਗੱਲ ਦੱਸਤੀ।
ਏਡੀਆਂ ਮੁਸੀਬਤਾਂ ਜਿਹੜੇ ਹੱਸ ਕੇ ਵੇਚਾਂਗੇ।
ਹੋ ਉੱਥੋਂ ਆਈ ਐ ਇਹ, ਲੜਦੀ ਤੁਰੀ ਆਈ ਐ ਮੋਬਾਈਲ ਤੇ ਮਾਂ ਦੀ ਪਤਾ ਨਹੀਂ ਕਿਹਦੇ ਨਾਲ, ਟਰੈਕਟਰ ਟਰਾਲੀ ਪਿੱਛੇ ਲੜੀ ਜਾਂਦੀ ਆ।
ਵੀ ਪੀ ਜਾਂਦੇ ਨੇ ਹੋਰ ਪਾ ਲੈ। ਹਾਂ, ਹਟਾ ਕੇ ਦੱਸਦਾ ਜਾਨਾ, ਦੁੱਧ ਪਾਤਾ ਮੈਂ ਹੋਰ।
ਤੂੰ ਦੱਸ, ਹੱਥ ਨੂੰ 20 ਖੜੇ ਕਰਦੀ ਏ।
ਨਾ ਕੋਈ ਨਾ, ਜਿਉਂਦੇ ਰਹੋ ਤੁਸੀਂ।
ਹੈਂ, ਕਹਿੰਦੀ ਮੈਂ ਜੂਸ ਪੀ ਕੇ ਆਈ ਆ, ਚਾਹ ਮੈਂ ਪੀਂਦੀ ਨਹੀਂ। ਜੂਸ ਦਾ ਕੋਈ ਫਾਇਦਾ ਹੈਗਾ? ਜਿੰਨਾ ਖੂਨ ਜੂਸ ਨਾਲ ਬਣਦਾ ਉਹਨਾਂ ਤਾਂ ਇਹ ਤੜਕੇ ਮਚਾਤਾ ਇਹਨੇ।
ਇਹਦੇ ਸਾਰੇ ਨਹੀਂ ਬਈ ਲੋਕ ਇਹਦਾ ਖੂਨ ਮਚਾਉਂਦੇ ਨੇ,
ਹੈਂ,
ਹਾਂ, ਮੈਂ ਕੀ ਕਰਾਂ?
ਜਾਣ ਜਾਣ ਕੇ ਚੂਸਦੇ ਨੇ ਇਹਦਾ ਖੂਨ।
ਉਹ ਮੈਨੂੰ ਅੱਜ ਪਤਾ ਲੱਗਿਆ ਮੇਰਾ
ਮੈਂ ਤੈਨੂੰ ਕਿਹਾ ਵੀ ਗਰਦਨ ਤੇ ਬਹਿ ਜਾ ਕਦੇ ਕਿਸੇ ਦੇ।
ਲਵਲੀ ਮਾੜੀ ਜਿਹੀ ਮੋਬਾਈਲ ਕਣੀ ਦੇਖ ਮਾੜੀ ਜੀ। ਅੱਜ ਪਤਾ ਲੱਗਿਆ ਵੀਡੀਓ ਆਪਣਾ 4K video ਬਣਾਉਂਦਾ, ਦੇਖ ਕਲੀਅਰਟੀ ਚੈੱਕ ਕਰ, ਵਾਈਬ ਚੈੱਕ ਕਰ।
ਹਾਂ ਓਏ, ਸਹੀ ਗੱਲ ਆ।
2 ਸਾਲ ਹੋ ਗਏ ਮੋਬਾਈਲ ਤੈਨੂੰ ਅੱਜ ਪਤਾ ਲੱਗਿਆ ਵੀ ਇਹ ਚ ਆਹ ਫੰਕਸ਼ਨ ਵੀ ਆ ਮੇਰਾ ਸਾਲਾ।
ਲੈ ਬਿਨਾਂ ਫੰਕਸ਼ਨ ਤੋਂ ਫਿਰੀ ਗਿਆ।
ਹੋਰ ਪਤਾ ਹੀ ਨਹੀਂ ਲੱਗਿਆ। ਇੱਕ ਤਾਂ ਮੈਂ ਬੈਠੇ ਬੈਠੇ ਨੇ ਕੈਮਰੇ ਨਾਲ ਪੰਗੇ ਲਈ ਗਿਆ, ਉਹ ਮੈਨੂੰ ਪਤਾ ਲੱਗ ਗਿਆ। ਕਹਿੰਦੇ ਇੱਕ ਤਾਂ 180 ਵਾਲੀ ਹੁੰਦੀ ਆ, 1080 ਵਾਲੀ, ਇੱਕ 4K ਹੁੰਦੀ ਆ, ਉਹ ਇੱਕ 60 ਹੁੰਦਾ, ਇੱਕ 30 ਹੁੰਦਾ।
ਹਾਂ
ਇੱਕ ਗੋਹੇ ਦੇ ਫੋਸ ਵਾਲੀ ਹੁੰਦੀ ਹੈ,
ਇਹਦੇ ਮੈਂ ਸਾਰੇ ਚੱਕ ਤੇ, ਇਹਦੇ ਮੈਂ ਸਾਰਾ ਕੁਝ ਚੱਕਤਾ, ਹੁਣ ਕਲੀਅਰਟੀ ਦੇਖੀ ਤੂੰ ਮੋਬਾਈਲ ਜੇ ਦੀ।
ਫੋਸ ਵਾਲੀ ਹੁੰਦੀ ਹੈ ਇੱਕ।
ਹੂੰ
ਹੈਂ, ਇੰਜਣ ਤਾਂ ਇਹਦਾ ਮਰ ਜੂ ਬਸ, ਸਾਲ ਕੀ ਚੱਲੂ ਹੁਣ ਇੰਜਣ ਮਾਰ
ਹੂੰ।
ਨਹੀਂ ਬਾਈ, ਤੇਰਾ ਜਿਹੜਾ ਫੋਨ ਹੈ ਇਹਦੀ ਕੁਆਲਿਟੀ ਬਹੁਤ ਵਧੀਆ,
ਦੂੰ। ਹੈਂ,
ਮੈਂ ਜਿੱਧਰ ਤੇ ਤੇਰਾ ਚ ਦੇਖ ਕੇ
ਬਹੁਤ ਵਧੀਆ ਕੁਆਲਿਟੀ ਹੈ ਇਹਦੀ।
ਚਾਹ ਦੀ ਕੁਆਲਿਟੀ ਕਿਵੇਂ, ਤੂੰ ਐਂ ਦੱਸ?
ਤੇਰਾ ਵਾਲੇ ਦਾ ਇਹ ਮਾਡਲ ਵੱਡਾ, ਇਹ ਚ ਤਾਂ
ਵਧੀਆ, ਬਹੁਤ
ਹੈਂ,
ਹੈਗੀ ਆ 4K। ਮੈਂ ਮੇਰਾ ਚ ਮੱਥਾ ਮਾਰੀ 4K।
ਵਧੀਆ ਸਵਾਦ ਹੈ, ਟੇਸਟੀ ਹੈ।
ਲੋਕ ਵਿੱਚ ਕਹਿੰਦੇ ਮਿੱਠਾ ਵਾਲਾ ਵਾ।
ਮੈਂ ਹਿਸਾਬ ਆਪਦੇ ਦਿਮਾਗ ਨਾਲ ਲਾਇਆ ਆ ਯਾਰ, ਮਾਡਲ ਦਾ ਵੀ ਫਰਕ ਹੋਊਗਾ, ਵੱਡਾ ਮਾਡਲ ਦਾ ਵੀ ਫਰਕ।
ਪਹਿਲਾਂ ਵਾਲਾ ਸੀ, ਹੁਣ ਠੀਕ ਕਰੀਆ, ਦੁਬਾਰਾ ਬਣਾਈ ਜਾਂਦਾ।
ਗੱਲ ਹੋਰਾਂ ਦੀਆਂ ਵਾਲੀਆਂ ਆਉਣ ਲੱਗ ਗਈਆਂ ਹੁਣ ਉਹ, ਹਨਾ।
ਬਾਲਾ ਸਰਾ ਨਾ ਬਰੇਟੇ ਵਾਲੇ ਘੈਂਟ ਆ ਜੀ ਯਾਰ।
ਇਹ ਇਹ ਵਾਲੀਆਂ ਸੁਣਦਾਗਾ, ਕੱਟਾ ਵਾਲੀਆਂ ਸੁਣਦਾ ਉਹਨਾਂ ਦੀਆਂ।
ਕੁੱਲਰੀਆਂ ਵਾਲੇ ਧਰਮੀ ਕੁੱਲਰੀਆਂ। ਕਾਲਾ ਬਹੁਤ ਸੋਹਣਾ ਟਰੈਕਟਰ ਚਲਾਉਂਦਾ ਹੈ।
ਕੀ ਹਾਲ ਹੈ? ਨਹੀਂ, ਟਰੈਕਟਰ ਵਾਲਾ ਨਹੀਂ, ਇੱਕ ਹੋਰ ਆਈ ਆ ਉਹਨਾਂ ਦੀ। ਕੀ ਹਾਲ ਆ? ਕਾਲਾ ਬੋਲ ਕੇ ਦਿਖਾਈ ਥੋੜਾ ਜਿਹਾ।
ਕਾਲੇ ਇਹ ਪੰਗਾ ਹੀ ਹੋ ਗਿਆ।
ਪੰਗਾ ਹੋ ਗਿਆ। ਬਾਲੀ ਬੁਰੀ ਕਰਦਾ ਇਹ ਲਵਲੀ, ਬਾਲੀ ਬੁਰੀ ਕਰਦਾ। ਦੇਖ, ਜਿਹੜੀ ਜੁੱਤੀ ਦੇ ਪੈਰ ਥੱਲੇ ਆ ਗਈ ਉਹਦਾ ਕਿਤੇ ਮੇਚ ਆਉਣੋਂ ਹਟਾਂਦਾ। ਹੋਰ ਕੱਪੜਾ ਲੀੜਾ ਉਹ ਮੇਰਾ ਸਾਲਾ ਪਛਤਾਉਂਦਾ ਵੀ ਤੇ ਮੈਂ ਕਿੱਥੇ ਫਸ ਗਿਆ। ਡੰਗਰ ਹੈ ਨਾ। ਆ ਗਏ, ਆ ਗਏ, ਬੱਠਲ ਚਕਾ ਲਿਓ ਸਾਨੂੰ। ਤੂੰ ਤੋਰ ਲਾ, ਤੋਰ ਲਾ ਬਈ, ਤੋਰ ਲਾ।
ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ। ਵਲੌਗ ਤੇ ਵਲੌਗ, ਉਹ ਵਲੌਗ ਤੇ ਵਲੌਗ।
ਚੜ ਗਿਆ ਵਲੌਗ ਤੇ ਵਲੌਗ ਕਹਿੰਦੇ। ਓਏ ਇਹ ਤੋਂ ਲੈ ਲੋ ਕੋਈ ਕੰਮ, ਇਹਨੂੰ ਖੁੱਲਾ ਛੱਡ ਰੱਖਿਆ, ਕਰਾ ਦੇ 2 ਰੁਪਈਆਂ ਦਾ ਕੰਮ। ਹੈਂ, ਬਣ ਗਈ ਵੀਡੀਓ, ਬਣ ਗਈ ਤੁਹਾਡੀ ਵੀ ਵਿੱਚ ਹੀ। ਹਾਂ ਬਾਤ
ਓਏ ਕਰਿਆ ਆਇਆ ਓਏ, ਉਹ ਆਏ ਤੇ ਨਹੀਂ ਟਰਾਲੀ ਵਾਲਾ।
ਆ ਜਾ, ਆ ਜਾ ਫਿਰ ਵੱਡਾ ਕਬੀਲਦਾਰਾ।
ਦੇਖੋ ਲੇਕ ਦਾ ਨਜ਼ਾਰਾ।
ਤੇ 10 ਰੁਪਏ ਦਾ ਥੋੜੀ ਸੀਗਾ, ਤੁਸੀਂ ਗਲਤੀ ਗੱਲ
ਇੱਕ ਬਰੇਟੇ ਦੇ ਕੁੱਲਰੀਆਂ ਦੇ ਨਹੀਂ ਬਾਈ ਹੈਗੇ ਯਾਰ, ਜਿਹੜੇ Instagram ਤੇ ਉਹ ਬਣਾਉਂਦੇ ਨੇ, ਉਹ ਫਨੀ ਮੀਮਸ ਜੇ ਹੁੰਦੇ ਨੇ ਹਨਾ, ਉਹਨਾਂ ਦੇ ਆਡੀਓ ਜੀ ਭੈੜੀ ਲਾ ਦਿੰਦੇ ਨੇ।
ਹਾਂ। ਮੈਡ ਲਿਪਸ ਐਪ ਜੀ ਹੈਗੀ ਉਹ ਤੇ, ਮੈਡ ਲਿਪਸ।
ਕਿਹੜੀ? ਮੈਡ ਲਿਵਸ।
ਹਾਂ, ਉਹ ਤੇ ਆਡੀਓ ਜੀ ਲੱਗ ਜਾਂਦੀ ਆ ਆਪਦੀ।
ਤੇ ਉਹ ਲੱਗ ਤਾਂ ਜਾਂਦੀ ਆ, ਉਹਨਾਂ ਦੀ ਫਿੱਟ ਵਾਲੀ ਬੈਠੀ ਹੋਈ ਆ, ਉਹ ਬੋਲ ਵਾਲੇ ਫਿੱਟ ਬੈਠੇ ਹੋਏ ਨੇ ਉਹਨਾਂ ਦੇ, ਉਹ ਬੋਲਦੇ ਹੋਰ ਤਰ੍ਹਾਂ ਦੇ ਨੇ ਬਾਈ।
ਵਾਲੀ ਫਿੱਟ ਬੈਠੀ ਆ। ਬਹੁਤ ਘੈਂਟ ਕੰਮ ਉਹਨਾਂ ਦਾ ਐਨ ਸਿਰਾ।
ਹਾਂ, ਲਾਭ ਕੌਰ ਜੀ ਚੀਮਾ, ਤੇਰਾ ਪਿੰਡ ਪੁੱਛਦੇ ਹੁੰਦੇ ਨੇ ਹੱਚ ਬਾਈ ਬਹੁਤ ਜਾਣੇ। ਉਰੇ ਆ, ਨੇੜੇ ਆ ਮੇਰੇ ਕੋਲੇ,
ਹਾਂ,
ਇੱਥੇ ਆ, ਇੱਥੇ ਮੂਹਰੇ ਆ,
ਧੁੱਪ ਪੈਂਦੀ ਤੇ ਇੱਥੇ।
ਮੂੰਹ ਤੇ ਧੁੱਪ ਪੈਣੀ ਚਾਹੀਦੀ ਆ।
ਅੱਛਾ, ਗੋਰੇ ਆਈਏ ਕਿ ਕਾਲੇ ਆਈਏ?
ਹਾਂ, ਉਹ ਉੱਥੇ ਚੱਲ ਮੜਾ ਧੁੱਪੇ,
ਲੈ
ਇਹ ਇੱਥੇ ਬਹਿ ਜਾ। ਹਾਂ ਇੱਥੇ
ਬਾਈ ਨਹੀਂ ਹੁਣ ਨਹੀਂ ਉਰੇ ਖੜ ਜਾ।
ਨਾ ਨਹੀਂ, ਗਾਹਾਂ ਨੇੜੇ ਹੀ ਆ ਜਾ ਬਾਈ, ਇਹ ਗਾਹਾਂ ਨੂੰ ਆ ਜਾ, ਇੱਥੇ ਬਹਿ ਜਾ ਹੁਣ।
ਹਾਂ, ਦੱਸ।
ਬਸ ਠੀਕ ਆ। ਲੈ ਹੁਣ ਬਾਈ ਮਾੜੇ ਇੰਟਰਵਿਊ ਦੇ, ਬਹੁਤ ਲੋਕ ਮਤਲਬ ਪੁੱਛਦੇ ਨੇ ਲਾਭੋ ਬਾਈ ਕਿੱਥੋਂ ਦੀ ਆ, ਕਿਹੜਾ ਪਿੰਡ ਹੈ ਕੁੜੀ ਦਾ, ਹੁਣ ਦੱਸ ਬਾਈ।
ਬਈ ਮੇਰਾ ਪਿੰਡ ਆ ਚੀਮਾ, ਬਾਬਾ ਅਤਰ ਸਿੰਘ ਜੀ ਵਾਲਾ, ਤੇ
ਅੱਛਾ, ਹਾਂ, ਇੱਧਰ ਆਪਣਾ ਵੱਡੇ ਰੋਡ ਤੇ ਮਾਨਸਾ ਤੋਂ ਭੀਖੀ ਨੂੰ ਜਾਂਦੇ ਆ, ਮਾਨਸਾ ਤੋਂ ਭੀਖੀ ਨੂੰ ਜਾਂਦੇ ਆ, ਉਹ ਮਤਲਬ ਸੁਨਾਮ ਤੋਂ ਮਾਨਸਾ ਨੂੰ ਜਾਂਦੇ ਆ।
ਭਿੱਖੀ ਨੂੰ ਜਾਂਦੇ। ਹਾਂ, ਗਲਤ ਹੋ ਗਿਆ ਤੀ।
ਹਾਂ, ਜਦੋਂ ਸੁਨਾਮ ਤੋਂ ਮਾਨਸਾ ਨੂੰ ਜਾਂਦੇ ਆ, ਉਹ ਰੋਡ ਤੇ ਇਹਦਾ ਪਿੰਡ ਹੈ ਕੁੜੀ ਦਾ।
ਉੱਥੇ ਦੇ।
ਲਵਪ੍ਰੀਤ ਕੌਰ ਚੀਮਾ ਇਹਦਾ ਨਾਂ ਗਾ, ਠੀਕ ਹੈ।
ਯੈਸ।
ਤੇ 2002 ਤੋਂ ਕੰਮ ਲੱਗਿਆ ਕਰਨੇ YouTube ਤੇ,
2002 ਤੋਂ। ਅੱਛਾ, ਹੋਰ ਤਾਂ YouTube ਹੀ ਨਹੀਂ ਹੈ।
ਉਹਦਾ YouTube ਹੀ ਨਹੀਂ ਤੀ ਆਈ,
ਹਾਂ, ਉਦੋਂ ਦੀ ਕੰਮ ਲੱਗੀ ਹੋਈ ਆ ਮੈਂ ਕਰਨ।
ਠੀਕ ਹੈ। ਤੇ ਹਾਂ, ਇੱਕ ਇਹ ਤੇਰੇ ਘਰਾਂ ਵਾਲੇ ਦਾ ਪੁੱਛਦੇ ਤੀ ਇਹਦਾ, ਲਾਭੇ ਦਾ।
ਲਾਬਾ।
ਹਾਂ,
ਮੇਰਾ ਪਿੰਡ ਬਈ ਜਨਾਲਾ, ਦਿੜਬੇ ਦੇ ਕੋਲੇ।
ਇਹਦਾ ਪਿੰਡ ਜਨਾਲ ਆ ਬਾਈ, ਇਹ ਦਿੜਬੇ ਦੇ ਕੋਲੇ ਆ, ਇਹਦਾ ਪੱਕਾ ਨਾ।
ਪੱਕਾ ਨਾਮ ਮੇਰਾ ਗੁਰਵਿੰਦਰ ਆ, ਮੈਂ ਹਸਪਤਾਲ ਦੇ ਵਿੱਚ ਡਾਕਟਰ ਲੱਗਿਆ ਹੋਇਆ ਡਾਕਟਰ।
ਇਹ ਡਾਕਟਰ ਆ ਓਏ, ਓਏ ਆਹ ਡਾਕਟਰ ਆ ਇਹ।
ਹਾਂ ਹਾਂ, ਅਸੀਂ ਪਤਾ ਕੀ ਹੈ, ਲੋਕਾਂ ਨੂੰ ਕਹਿੰਦੇ ਵੀ ਤੁਸੀਂ ਸਿਹਤ ਘਟਾਓ, ਪਰ ਅਸੀਂ ਪਤਾ ਕਿ ਅਸੀਂ ਉਹਨਾਂ ਦੇ ਹੀ ਦੁੱਖ ਨੇ ਜਿਹੜੇ ਆਪਦੇ ਸਰੀਰ ਤੇ ਲੈ ਲੈਂਦੇ ਆ, ਪਰ ਉਹਨਾਂ ਨੂੰ ਠੀਕ ਕਰਕੇ ਤੋਰਦੇ ਆ ਵੀ ਤੁਹਾਨੂੰ
ਅਸੀਂ ਵਧਾਉਣੇ ਆ।
ਹਾਂ, ਇਹ ਕੋਈ ਹਾਸੀ ਦੀ ਗੱਲ ਨਹੀਂ, ਇਹ ਬਾਈ ਸੱਚੀ ਡਾਕਟਰ ਹੈਗਾ।
ਫਿੱਟ ਕਰਕੇ।
ਕਿਹੜਾ ਹਸਪੀਟਲ ਤੇਰਾ?
ਉਮੀਦ ਹਸਪੀਟਲ ਸੰਗਰੂਰ,
ਉਮੀਦ ਹਸਪੀਟਲ ਸੰਗਰੂਰ ਹੈ ਹਨਾ ਇਹ?
ਪਟਿਆਲਾ ਬਾਈਪਾਸ ਤੇ।
ਹਾਂ, ਪਟਿਆਲਾ ਬਾਈਪਾਸ ਤੇ ਆ ਬਾਈ। ਤੇ ਰੱਬ ਨਾ ਕਰੇ ਤੁਹਾਨੂੰ ਕੋਈ ਵੀ ਲੋੜ ਪੈਂਦੀ ਆ ਹਨਾ, ਪਹਿਲਾਂ ਤਾਂ ਚੱਲ ਪ੍ਰਮਾਤਮਾ ਲਿਜਾਵੇ ਨਾ ਕਿਸੇ ਨੂੰ ਵੀ ਕਿਤੇ ਹਸਪਤਾਲ 'ਚ।
ਹਾਂ, ਲਿਜਾਵੇ ਨਾ ਕਿਸੇ ਨੂੰ।
ਇਹ ਵੀ ਇਹੀ ਗੱਲ ਕਹਿੰਦਾ ਡਾਕਟਰ ਹੋ ਕੇ ਵੀ ਜੇ ਬਾਈ ਚਾਂਸ ਲੋੜ ਪੈਂਦੀ ਹੈ ਤਾਂ ਉਮੀਦ ਹਸਪੀਟਲ ਜਿਹੜਾ ਬਾਈਪਾਸ ਤੇ ਆ ਪਟਿਆਲੇ ਵਾਲੇ ਤੇ, ਉੱਥੇ ਤੁਸੀਂ ਲਾਭੇ ਨਾਲ ਸੰਪਰਕ ਕਰ ਸਕਦੇ ਹੋ।
ਹਾਂ ਬਾਕੀ ਬਾਈ ਇੱਕ ਗੱਲ ਹੋਰ ਵੀ ਹੈ ਬਾਈ, ਆਪਾਂ ਅਗਲੇ ਦਾ ਫਾਇਦਾ ਕਰਾਵਾਂਗੇ। ਮਤਲਬ ਕੀ ਹੈ, ਕਈ ਵਾਰ ਕੀ ਹੁੰਦਾ ਨਾ, ਪੇਸ਼ੈਂਟ ਜਿਵੇਂ ਅਗਲਾ ਕਹਿੰਦਾ ਜ਼ਿਆਦਾ ਸੀਰੀਅਸ ਹੈ ਯਾਰ, ਮਤਲਬ ਪਾ ਲੈਂਦੇ ਨੇ, ਆਪਾਂ ਅਗਲੇ ਨੂੰ ਸਾਫ਼ ਸਪਸ਼ਟ ਦੱਸ ਦਿੰਦੇ ਹਾਂ ਵੀ ਯਾਰ ਦੇਖ ਮਰੀਜ਼ ਤੁਹਾਡਾ ਇਸ ਤਰ੍ਹਾਂ ਦੀ ਗੱਲਬਾਤ ਹੈ, ਜੇ ਤਾਂ ਪਾ ਕੇ ਖਰਚਾ ਝੱਲ ਸਕਦੇ ਹੋ ਉਹ ਵੀ ਹੈ, ਨਹੀਂ ਵੀ ਆਪਦਾ ਘਰੇ ਸੇਵਾ ਕਰੋ, ਕੋਈ ਫਾਇਦਾ ਨਹੀਂ।
ਹਾਂ ਹੂੰ ਹੂੰ
ਅਗਲਾ ਕਹਿੰਦਾ ਜਲੰਧਰ ਲੈ ਜਾਓ, ਲੁਧਿਆਣੇ ਲੈ ਜਾਓ, ਜੇ ਤਾਂ ਫਾਇਦਾ ਹੋਵੇ ਫਿਰ ਤਾਂ ਲਿਜਾਣ ਦਾ ਫਾਇਦਾ ਨਹੀਂ। ਕਈ ਵਾਰ ਬੰਦੇ ਦਾ ਊਂ ਵੀ ਹੋ ਜਾਂਦਾ 2 ਲੱਖ ਰੁਪਇਆ, ਲੱਖ ਰੁਪਇਆ।
ਠੀਕ, ਹਾਂ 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 ਹਾਂ
ਕਈ ਵਾਰ ਕੀ ਹੁੰਦਾ ਨਾ, ਮਰੀਜ਼ ਆਇਆ ਆਪਾਂ ਨੂੰ ਪਤਾ ਹੁੰਦਾ ਡੈਡ ਹੁੰਦਾ, ਅਗਲਾ ਕਹਿੰਦਾ ਚੈੱਕ ਕਰਾਉਣ ਬਾਅਦ ਜਦੋਂ ਲਾ ਲੈਂਦੇ ਨੇ ਨਾ, ਉਹ ਆਪਦਾ ਉਹਨਾਂ ਨੇ ਸਾਰਾ ਸਿਸਟਮ ਇੱਕ ਵਾਰ ਕਰਨਾ ਹੀ ਹੁੰਦਾ।
ਹੂੰ
ਘੱਟੋ ਘੱਟ ਉਹ 15 ਤੋਂ 10,000 ਰੁਪਏ ਦਾ ਪ੍ਰੋਸੈਸ ਉਹਨਾਂ ਨੇ ਕਰਨਾ ਹੀ ਕਰਨਾ ਹੁੰਦਾ।
ਹੂੰ
ਸ਼ੌਕ ਦੇਤਾ, ਟਿਊਬ ਪਾਤੀ, ਠੀਕ ਆ ਨਾ। ਉਹ ਆਇਆ ਵੀ ਉਹ ਚੀਜ਼ਾਂ ਤੋਂ ਆਪਦਾ ਯਾਰ ਦੇਖ ਕੇ ਬਚਤ ਰਹਿ ਜਾਂਦੀ ਹੈ ਬਸ ਜਾਣ ਪਛਾਣ ਨਾਲ ਬੰਦੇ ਦੀ।
ਬਚਤ ਰਹਿ ਜਾਂਦੀ ਆ। ਹੂੰ ਠੀਕ ਆ ਬਈ, ਰੱਬ ਨਾ ਲੋੜ ਪਾ ਭਾਈ ਇਹਦੇ ਨਾਲ ਮਿਲ ਲਿਓ ਉੱਥੇ।
ਹਾਂ, ਵੈਸੇ ਤਾਂ ਰੱਬ ਬਾਈ ਕਿਸੇ ਨੂੰ ਲੋੜ ਹੀ ਨਾ ਪਾਵੇ।
ਗੋਗੀ ਨੰਬਰਦਾਰ ਤਿੰਨ ਨਾਂ ਨੇ ਇਹਦੇ, ਇੱਕ ਗੋਗੀ ਨੰਬਰਦਾਰ ਹੈ, ਇੱਕ ਇਹਦਾ ਨਾਂ ਲਾਭਾ, ਇੱਕ ਇਹਦਾ ਨਾਂ ਗੁਰਵਿੰਦਰ ਹੈ।
ਗੁਰਵਿੰਦਰ।
ਹਸਪੀਟਲ 'ਚ ਇਹ ਗੁਰਵਿੰਦਰ ਬਾਈ ਦਾ, ਤੇ ਇੱਥੇ ਨਮੋਲ ਆ ਕੇ ਵੀਡੀਓ ਬਣਾਉਂਦੇ ਤੇ ਇਹ ਨੰਬਰਦਾਰ ਆਪਣਾ ਗੋਗੀ ਬਾਈ ਦਾ, ਆ ਸੌਰੀ
ਲਾਬਾ।
ਲਾਬਾ ਲਾਬਾ
ਲਾਬਾ ਬਾਈ ਦਾ। ਠੀਕ ਹੈ, ਨੰਬਰਦਾਰ ਗੋਗੀ ਇਹ ਗੱਡੀ ਦੇ ਪਿੱਛੇ ਵੱਜਦਾ, ਜਦੋਂ ਦੀ ਗੱਡੀ ਲੰਘ ਗਈ ਉਦੋਂ ਕਹਿੰਦੇ ਨੰਬਰਦਾਰ ਦੀ ਗੱਡੀ ਲੰਘ ਗਈ ਓਏ ਨੰਬਰਦਾਰ।
ਗੱਡੀ ਦਾ ਹੋ ਗਿਆ ਦੀ ਕੰਮ ਹੱਥ ਜਿੱਧਰ ਅੱਜ ਤੇ ਗਿਆ, ਗਊ ਛਾਲ ਮਾਰ ਗਈ ਉੱਪਰ।
ਸਹੁੰ ਖਾ।
ਮੈਂ ਉਹਨੂੰ ਹਨੇਰਾ ਹੋ ਗਿਆ, ਮੈਂ ਮੁੜਦੇ ਹੋਏ ਉੱਥੇ ਪ੍ਰੀਤ ਨੂੰ ਮੈਂ ਚੱਲ, ਮੈਂ ਆਖਿਆ ਚੱਲ ਮੈਂ ਤਾਂ ਘੁੰਮ 1.5 ਕਿਲੋਮੀਟਰ ਦੀ ਫਰਕ ਦੀ, ਮੈਂ ਚੱਲ ਮੈਂ ਦਿਲਬੀ ਲਾ ਦੇਣਾ।
ਓਹੋ। ਹਾਂ
ਮੈਂ ਦਿਲਬੇ ਲਾ ਕੇ ਆ ਕੇ ਮੈਂ ਪਿੰਡਾਂ ਨੂੰ ਆ ਰਿਹਾ ਸੀਗਾ, ਮੂਹਰੋਂ ਹਨੇਰਾ ਜਿਹਾ ਪਿਆ, ਕੁੱਲ ਲੱਤ ਮੂਹਰੇ ਆ ਗਈ।
ਹਾਂ।
ਮੈਂ ਬ੍ਰੇਕ ਮਾਰੇ, ਬ੍ਰੇਕ ਗੱਡੀ ਤਾਂ ਰੁਕ ਗਈ। ਉਹ ਡਰ ਗਈ ਯਾਰ ਵੀ ਮੈਂ ਕਿੱਧਰੋਂ ਜਾਵਾਂ। ਉਹਦਾ ਛਾਲ ਮੇਰੇ ਕਣੀਆਂ ਕੱਢਤੀ, ਭੰਨ ਤਾਂ ਬੋਨਟ ਜਿਹਾ ਸਾਰਾ। ਉਹ ਦੁਬਾਰੇ ਕਰਾਇਆ ਸੈਟਿੰਗ।
ਅੱਛਾ।
ਉਹ ਦੂਜੇ ਦਿਨ ਮੈਂ ਵਿਆਹ ਜਾਣਾ ਸੀ ਤੜਕੀ।
ਇਹ ਬਈ ਆ ਪਸ਼ੂ ਯਾਰ ਇਹ ਮੂਹਰੇ ਆਉਂਦੇ ਨੇ, ਆਪਦਾ ਬਚਾਅ ਰੱਖਿਆ ਕਰੋ ਹਨਾ।
ਹੋਰ ਬਾਈ ਇੱਕੋ ਲੱਖ ਤੇ ਆ ਗਿਆ, ਉਹੀ ਗੱਲ ਆਏ ਤਾਂ ਪਤਾ ਕੀ, ਜੇ ਕਿਤੇ ਤੇਜ਼ ਹੁੰਦੀ ਸੱਟ ਮਾਰਦੀ ਮੇਰੇ, ਉਹਦਾ ਕੁਦਰਤੀ ਚੱਲ ਗੱਡੀ ਹੌਲੀ ਦੀ ਹੈ।
ਲਾਵੇ ਮੁੱਛਾਂ ਹੀ ਫੇਰ ਆ ਗਈਆਂ ਓਏ ਉਵੇਂ ਹਨਾ।
ਮੁੱਛਾਂ ਤਾਂ ਹੁਣ ਆਉਣਗੀ ਬਈ ਹੈ।
ਮੁੱਛਾਂ ਬਈ ਆ ਕਟਾ ਦੀਆਂ ਦੀ ਆਪਾਂ ਸਾਰੀਆਂ, ਦੁਬਾਰੇ ਫੇਰ ਆ ਗਈਆਂ।
ਨਹੀਂ ਨਹੀਂ, ਮੁੱਛਾਂ ਤਾਂ ਫਿਰ ਹੁਣ ਆਉਣਗੀ ਬਈ ਹੈ।
ਚੱਲ ਆਦੇ ਲਾਈਵ ਹੋਇਆ ਬੈਠਾ ਇਹ।
ਸਿਮਰਨ ਗਿੱਲ ਹੈਲੋ ਹੈਲੋ ਬਾਈ ਜੀ ਹੈਲੋ, ਸਾਰਿਆਂ ਦੇ ਨਾਮ ਬੋਲਾਂਗੇ, ਸਾਰੀ ਟੀਮ ਬੈਠੀ ਐ, ਸਾਰੀ ਟੀਮ ਬੈਠੀ ਐ।
ਲਾ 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 ਲਾ।
ਆਹ ਬੰਦਾ ਦੇਖ ਆਪਣਾ ਚਹੇੜ ਕਰ ਰਿਹਾ। ਆਹ ਕਿਹੜਾ ਪ੍ਰਭਦੀਪ ਰਮਣ, ਇਹਦਾ ਭਰਾ ਆਪਣਾ jinder buger ਬਾਈ ਦਾ ਚੈਨਲ ਹੈ ਬਾਈ jinder buger.
ਕਿਹਨੂੰ ਕਹਿ ਰਹੇ ਤੂੰ? ਕਿਹਨੂੰ ਕਹਿ ਰਹੇ ਤੂੰ?
ਤੁਸੀਂ ਵੱਧ ਤੋਂ ਵੱਧ ਬਾਈ ਦੀ ਸਪੋਰਟ ਕਰਨੀ। ਚਲੋ ਕੋਈ ਗੱਲ ਨਹੀਂ ਯਾਰ, ਆਪਾਂ ਤਾਂ ਕਰਨੀ ਪਊਗੀ, ਆਪਣਾ ਭਰਾ ਯਾਰ। ਹੈ
ਹੋਰ ਮੈਂ ਤਾਂ ਕਾਹਨੂੰ ਕਰਦਾ।
ਉਹ ਗੱਲ ਵੱਖਰੀ ਹੈ, ਕਹਿੰਦੇ ਵੀ ਉਹ ਗੱਲ ਵੱਖਰੀ ਹੈ ਵੀ ਉਹ ਇਹ ਤਾਂ ਸਾਡੇ ਤੋਂ ਵੱਡਾ ਹੈ, ਪਰ ਉਹ ਐ ਵੀ ਪ੍ਰਮੋਸ਼ਨ ਇਹਦੀ ਸਾਨੂੰ ਇਹਨੇ ਸਾਡੀ ਕਰਨੀ, ਪਰ ਅਸੀਂ ਇਹਦੀ ਕਰਤੀ।
ਹੈ ਹਾਂ, ਛੇਤੀ ਤੋਂ ਛੇਤੀ ਬਲੌਗ ਨੂੰ ਸ਼ੇਅਰ ਕਰ ਦਿਓ, ਬਹੁਤ ਵਧੀਆ ਗੱਲ ਕਰਨੀ ਆਪਾਂ,
ਕੀ ਬਲੌਗ ਕਾਹਨੂੰ, ਕਿਹਨੂੰ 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 ਸ਼ੇਅਰ ਕਰਦਾ?
ਆਪਣੇ ਲਾਈਵ ਨੂੰ ਸ਼ੇਅਰ ਕਰ ਦਿਓ।
ਨਹੀਂ ਨਹੀਂ, ਪਹਿਲਾਂ ਕਿਹਨੂੰ ਸ਼ੇਅਰ ਕਰ ਜਾ ਮੇਰਾ ਸਾਲਾ ਬਲੌਗ ਕਿੱਥੇ ਉਹ ਲਾਈਵ ਆ?
ਬਲੌਗ ਕਿਹਾ ਗਿਆ ਬਾਈ, ਮੈਂ ਆਪਦੇ ਸ਼ਬਦ ਵਾਪਸ ਲੈਣਾ ਬਾਈ ਸਾਰਿਆਂ ਤੋਂ ਹੈ, ਬੇਨਤੀ ਕਰਦਾ ਤੇ ਚਲੋ ਤੁਸੀਂ ਲਾਈਵ ਸ਼ੇਅਰ ਕਰ ਦਿਓ ਵੱਧ ਤੋਂ ਵੱਧ।
ਲਾਈਵ ਸ਼ੇਅਰ ਕਰਨ ਨੂੰ ਹੈ ਕਿ 20-30 ਲੱਖ ਜਾਣਾ, ਇੱਕ ਹੈਲੋ ਕਹਿ ਕੇ ਭੱਜ ਗਿਆ।
ਨਹੀਂ ਆਹ 16 ਬੰਦੇ ਜੁੜਿਆ ਯਾਰ, 26 ਜਣੇ, 26 ਆ 26 ਬੰਦੇ ਜੁੜੇ ਆ।
ਕਿੱਥੇ ਆ 16, ਕਿੱਥੇ ਆ ਓਏ? 26 ਜੁੜ ਗਏ, ਗੱਲ ਪੱਕੀ ਆ।
ਤੇ ਬਹੁਤ ਬਹੁਤ ਬਈ ਧੰਨਵਾਦ ਜਿਹੜੇ ਵੀਰ ਸਾਡੇ ਨਾਲ ਜੁੜੇ ਹੋ।
ਕਦਰ ਹੈ, ਕਦਰ ਹੈ ਵੀ
ਕਾਦਰ ਹੈ ਬਾਈ, ਕਾਦਰ
ਤੇ
ਬੰਗੂ।
ਸਬਸਕ੍ਰਾਈਬਰ ਕਾਦਰ ਕਰਦੇ ਨੇ ਬਾਈ ਭੰਗੂ ਦੀ।
ਬਈ ਹਾਂ, ਮੈਂ ਸਾਰਿਆਂ ਦਾ ਯਾਰ ਤਹਿ ਦਿਲੋਂ ਧੰਨਵਾਦੀ ਆ ਜਿਹੜੇ ਵੀਰ ਭਰਾ ਮੇਰੀ ਸਪੋਰਟ ਕਰਦੇ।
ਭੰਗੂ ਦੇ ਲਾਈਵ ਤੇ 26 ਲੱਖ ਜਾਣਾ ਜੁੜ ਚੱਕਿਆ। ਦਿਖਾ ਮੜਾ ਕਿੱਥੋਂ ਦਿਖੂਗਾ।
ਏ ਦੇਖ ਆ 47।
47 ਹੋ ਗਏ ਓਏ, 47 ਹੋ ਗਏ ਓਏ।
ਬਹੁਤ ਬਹੁਤ ਧੰਨਵਾਦ ਬਾਈ, ਬਹੁਤ ਬਹੁਤ। ਆਜੋ ਆਜੋ, ਗੱਲਾਂ ਬਾਤਾਂ ਕਰਦੇ ਆ। ਉਹ ਭਰਾ ਫਿਰਦਾ ਆਪਣਾ ਸੰਦੀਪ ਪਰਾਂ, ਤੇ ਉਹਨੂੰ ਆ ਜਾਣ ਦੋ ਕੋਈ ਨਹੀਂ।
ਸੰਦੀਪ ਰਮਾਣਾ ਫਿਰਦਾ ਉਧਰ,
ਉਹ ਕਹਿੰਦਾ ਖਾਸ ਗੱਲਬਾਤ ਮੈਂ ਕਰਨੀ ਹੈ, ਕਹਿੰਦਾ ਸਾਰੀ ਮਤਲਬ ਆਪਣੀ ਟੀਮ ਦੇ ਨਾਲ।
ਚਿਹਰੇ ਉੱਤੇ ਨੂਰ ਦੱਸਦਾ ਉੱਠੂਗਾ ਜਵਾਨੀ ਚ।
ਹੁਣ ਹਜੇ ਤਾਂ ਤੂੰ ਚੌੜ ਕਰ ਰਿਹਾ ਵੀ ਚਲੋ ਕੋਈ
ਨਾ ਹਲੇ ਨਹੀਂ,
ਹਜੇ
ਗੱਲ ਨਹੀਂ, ਬੰਦਿਆਂ ਨੂੰ
ਹਲੇ ਨਹੀਂ,
ਨਹੀਂ ਯਾਰ।
ਐ ਹੋ ਜਾਣ ਦੇ।
ਹਲੇ ਨਿਆਣਾ ਮੈਂ।
ਬਾਈ ਤੁਹਾਡੀ ਵੀਡੀਓ ਬਹੁਤ ਵਧੀਆ ਹੁੰਦੀ ਹੈ, ਤੁਹਾਡੀ ਐਕਟਿੰਗ ਵੀ ਬਹੁਤ ਵਧੀਆ ਹੁੰਦੀ ਹੈ।
ਹੈਲੋ ਕਹਿ ਕੇ ਬੰਦਾ ਭੱਜ ਗਿਆ ਲਾਈਵ ਚੋਂ।
Thank you, thank you ਬਾਈ।
ਆ ਦੇ ਦੇ ਲਾਈਵ ਹੋਇਆ ਤੀਏ।
ਆ ਗਿਆ ਬਾਈ ਸੰਦੀਪ, ਆ ਗਿਆ ਬਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਲੈ ਉਹ ਦੇਖਣ ਵਾਲੇ ਭਰਾਵਾਂ ਨੂੰ।
ਤੇ ਬਾਈ ਤੁਸੀਂ ਯਾਦ ਕਰਦੇ ਸੀਗੇ, ਕਹਿੰਦੇ ਸੰਦੀਪ ਨਾਲ ਗੱਲਬਾਤ।
ਡਾਕਟਰ ਫਿਰਦਾ ਉਧਰ, ਟੀਕੇ ਲਾਉਂਦਾ ਪਿੰਡ 'ਚ।
ਆ ਗਿਆ ਬਾਈ ਸੰਦੀਪ।
ਹਾਂ, ਕਰੋ ਜੀ ਜਿਹੜੀ ਗੱਲਬਾਤ ਕਰਨੀ।
ਗੱਲਾਂ ਬਾਤਾਂ ਸਾਰੀ ਟੀਮ ਬੈਠੀ ਆ, ਜਿਹੜੇ ਕਿਸੇ ਨੇ ਗੱਲਬਾਤ ਕੋਈ ਕਰਨੀ ਆ ਸਾਰਿਆਂ ਦਾ ਰਿਪਲਾਈ ਦਿੱਤਾ ਜਾਊਗਾ।
ਇਧਰ ਬਲੌਗ ਬਣ ਰਿਹਾ, ਜਿਹਨੇ ਨਾਂ ਨੂੰ ਲੈਣੇ ਨੇ ਮੈਂ ਵਿੱਚ ਹੀ ਪਾ ਦੂੰਗਾ ਬੋਲਦੇ।
ਪ੍ਰਭਦੀਪ ਰੋਮਾਣਾ ਹੋਰ। ਹਾਂ ਬਈ ਨਾਮ ਛੇਤੀ ਛੇਤੀ ਆ, ਪਿੱਛੇ ਬਲੌਗ ਬਣ ਰਿਹਾ jinder buger ਵਾਲੇ ਚੈਨਲ ਤੇ ਵੀ, ਸਾਰਿਆਂ ਦੇ ਨਾਮ ਲਾਈਵ ਹੈ, ਲਾਈਵ
<laughs>
ਉਲਝਣ
ਹੋਰ ਬਾਈ ਠੀਕ ਠਾਕ ਬਾਈ?
ਜਾ ਉਹ ਤੇਰੇ
ਵਧੀਆ ਵਧੀਆ। ਗੁਰਵੀਰ ਚਾਹਲ ਹੈਲੋ। ਹਾਂਜੀ ਹਾਂਜੀ ਹਾਂਜੀ, ਸੁਣ ਰਿਹਾ ਸੁਣ ਰਿਹਾ।
ਲੇਕ ਦੇ ਕਿਨਾਰੇ ਮੁੰਡਾ ਹੋਇਆ ਲਾਈਵ ਨਹੀਂ।
ਖੁਸ਼ੀ ਖੁਸ਼ੀ।
ਲੈ ਵੀ ਕਰੀਏ 15-16 ਮਿੰਟਾਂ ਦਾ ਬਲੌਗ ਇੱਥੇ ਬਹਿ ਕੇ ਪੂਰਾ। ਜਿਹੜੀ ਤੈਂ ਕੱਲ ਇੰਟਰਵਿਊ ਲੈਤੀ ਯਾਰੀ, ਮੈਨੂੰ ਅਜੇ ਤੱਕ ਮੈਂ ਦੇਖੀ ਨਹੀਂ ਉਹ।
ਹਾਂ,
ਉਹ ਮਿਲੀਅਨ ਤੇ ਪਹੁੰਚ ਚੁੱਕੀ ਐ। ਉਹ ਬਿਲ ਗੇਟ ਆ ਉਹਨੂੰ ਸਨਮਾਨਿਤ ਕਰਨ ਨੂੰ, ਤੈਨੂੰ ਵੀ ਨਾਲੇ ਤਾਂ ਇੰਟਰਵਿਊ ਲੈਣ ਵਾਲੇ ਨੂੰ ਸਨਮਾਨ ਦੇਣਾ, ਨਾਲੇ ਇੰਟਰਵਿਊ ਦੇਣ ਵਾਲੇ ਨੂੰ ਸਨਮਾਨ ਦੇਣਾ।
ਇਹ 'ਚ ਹੁਣ ਆਪਣੀ ਇੱਜ਼ਤ ਹੋ ਰਹੀ ਹੈ ਕਿ ਬੇਇੱਜ਼ਤੀ ਹੋ ਰਹੀ ਹੈ ਕਿ ਦੋਨੇ ਗੱਲਾਂ ਨੇ?
ਇਹ ਤਾਂ ਯਾਰ ਹੁਣ ਇਹ ਚਹੇਡਾ ਹੋ ਰਹੀ ਨੇ ਗੱਲ ਦੀ।
ਹੈਂ,
ਕਹਿੰਦਾ ਚੇਡਾ ਨਹੀਂ, ਮੈਨੂੰ ਕਿਸੇ ਨੇ ਦੱਸਿਆ, ਮੈਨੂੰ ਤਾਂ ਰਾਮੇ ਨੇ ਦੱਸਿਆ ਸੀ, ਕਹਿੰਦਾ ਇੰਟਰਵਿਊ ਦੇਖ ਲਈ ਤਾਂ ਇਹਦੀ ਆਪਣੀ ਲਾਭੇ ਦੀ, ਮੈਂ ਦੇਖਣੀ ਆ ਯਾਰ। ਤੇ ਕਹਿੰਦਾ ਵੀ ਮੈਂ ਮੇਰੀ ਗੱਲ ਸੁਣ, ਤੇਰੀ ਮੈਂ ਪ੍ਰਮੋਸ਼ਨ ਬਹੁਤ ਜ਼ਿਆਦਾ ਹੀ ਕਰਦਾ, ਮੈਂ ਕਿਸੇ ਦੀ ਪ੍ਰਮੋਸ਼ਨ ਨਹੀਂ ਕਰਦਾ
ਸਾਰੇ ਵੀਰਾਂ ਨੂੰ ਬੇਨਤੀ ਕਰਦੇ,
ਸਹੀ ਗੱਲ ਹੈ, ਉਹਦੇ ਵੀ ਕਰੀ ਹਨਾ।
ਇੰਨੀ।
ਸਾਰੇ ਵੀਰਾਂ ਨੂੰ ਬੇਨਤੀ ਹੈ।
ਉਹਦੇ ਵੀ ਮੈਂ ਕਿਹਾ ਮਾਂ ਵੀ ਇਹਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੇਰ ਤੂੰ ਮੈਨੂੰ ਹਜੇ ਮਾੜਾ ਕਹਿੰਦਾ ਹੈ।
ਹਾਂ, ਚੱਲ ਫਿਰ ਕਰਦੇ ਹੁਣ,
ਹਾਂ ਇਹਨੂੰ ਚੱਲ ਆਪਾਂ ਕਹੇ ਨਾ ਹੈ।
ਫਿਰ ਕਹਿੰਦਾ ਹੁਣ ਫਿਰ ਕਹਿੰਦਾ ਕਰਦੇ,
ਚੱਲ ਫੇਰ ਕਰਦੇ ਭੈਣ ਭਾਈ ਦਾ ਫਿਰ ਕੀ ਸਹਾਰਾ ਹੁੰਦਾ।
ਹਾਂ ਵੀ ਚੱਲ ਇਹਦੇ ਚੈਨਲ ਤੇ ਦੇਖ ਲਿਓ ਜਾ ਕੇ ਬਾਈ।
ਪੁੱਛ ਕੇ ਕਹਿੰਦਾ ਕਰਦੇ।
ਮੈਂ ਤਾਂ ਬਲੌਗ ਹੀ ਮੈਨੂੰ ਪਤਾ ਮਹੀਨੇ ਬਾਅਦ ਪਾਵਾਂ, ਮੇਰਾ ਕੀ ਪਤਾ,
ਅਭੀ ਪੰਗੂ ਚੈਨਲ ਤੇ ਬਾਈ ਆਪਾਂ ਲਾਬੇ ਦੀ ਇੰਟਰਵਿਊ ਕਰੀ ਆ
ਹਾਂ, ਬਲੌਗ ਆਉਂਦੇ ਨੇ ਬਈ ਤੇਰੇ।
ਕੱਟ ਕੇ ਪਾਉਂ ਮੈਂ ਸਾਰਾ ਕੁਛ।
ਤੇ ਬਹੁਤ ਸੋਹਣੀ ਇੰਟਰਵਿਊ ਆ, ਬਾਈ ਨੇ ਹਾਲਾਤ ਦੱਸੇ ਨੇ ਆਪਦੇ।
ਇਹ ਕੱਟੀਆਂ ਜਾਣਗੀਆਂ ਇਹ ਜਿਵੇਂ ਵਿਆਹ 'ਚ ਨਹੀਂ ਹਰੇਕ ਦੀ ਫੋਟੋ ਖਿਚਾਉਣ ਵੇਲੇ ਅਗਲਾ ਮੂਹਰੇ ਹੋ ਜਾਂਦਾ, ਉਹ ਮੇਰੇ ਵਰਗਾ ਪਰਾਂ
ਕੱਟੀ ਹੋਊਗੀ
ਕੱਟੀ
ਖੜਾ ਹੁੰਦਾ ਉਹ ਵੀ ਮੂਹਰੇ ਆ ਜਾਂਦਾ ਸੀ ਨਹੀਂ। ਮਗਰੋਂ ਜਦੋਂ ਪਿੰਨ ਡਰਾਈਵ ਲਿਆਉਂਦਾ ਉਦੋਂ ਵਿਆਹੁਲਾ ਤੇ ਵਿਆਹੁਲੀ ਬਹਿ ਜਾਂਦੇ ਨੇ, ਇੰਟਰ ਦੱਬੀ ਜਾਂਦੇ ਨੇ, ਸਾਰੀਆਂ ਡਿਲੀਟ ਮਾਰ ਦਿੰਦੇ ਨੇ, ਮਗਰੋਂ ਤਾਂ ਕੱਟੀ ਜਾਊ ਇਹ ਬਾਈ, ਇਹ ਨਹੀਂ ਮੈਂ
ਕਹਿੰਦਾ ਕੱਟੀ ਜਾਊਗੀ ਬਈ।
ਜੇ ਅਸੀਂ ਸਾਰੇ ਬਲੌਗ ਚ ਹੀ ਕਹੀ ਜਾਈਏ, ਇਹ ਕਿ ਸਾਰਾ ਬਲੌਗ ਕੱਟਦੇ ਆ।
ਪਾਉਂਦਾ ਪਾਉਂਦਾ। ਹਾਂ ਕੀ ਕਹੇਗਾ ਤੂੰ?
ਇੰਟਰਵਿਊ ਦੇਖੋ ਜੀ ਅਭੀ ਪੰਗੂ ਚੈਨਲ ਤੇ, ਇੰਟਰਵਿਊ ਦੇਖੋ ਜੀ ਅਭੀ ਪੰਗੂ ਚੈਨਲ ਤੇ, ਇਹਦਾ ਜਦੋਂ ਮਰਜ਼ੀ ਆਏ।
ਚੱਲ ਦੇਖ ਲਿਓ ਯਾਰ ਇਹਦਾ, ਦੇਖ ਲਿਓ ਦੇਖ ਲਿਓ, ਜੇ ਤੁਹਾਡੇ ਨਾਲ ਨਹੀਂ ਖੜੇ ਹੋਰ ਕਿਹਦੇ ਨਾਲ ਖੜਾਂਗੇ, ਦੇਖ ਲਿਓ। ਤੇ ਹੋਰ ਸੁਣਾਓ ਗੱਲਬਾਤ ਕੋਈ।
ਕਾਹਨੂੰ ਕੱਟਦਾ ਹੈ?
ਇੱਕ ਮੈਂ ਚੱਲ ਹਾਸੀ ਨਾਲ ਹਾਸੀ ਰਹੀ ਇੱਕ ਗੱਲ ਕਰਨੀ ਹੈ ਵੀ ਜਿੱਧਰ ਚੱਲ ਆਪਣੀ ਵੀਡੀਓ ਬਹੁਤ ਆਪਣੇ ਦਰਸ਼ਕ ਦੇਖਦੇ ਨੇ ਹਨਾ, ਵੀ ਆ ਬਈ ਜਿਹੜਾ ਨੁਕਸਾਨ ਹੋਇਆ ਆਪਣੀਆਂ ਫਸਲਾਂ ਦਾ ਯਾਰ, ਗੜੇਮਾਰੀ ਬਹੁਤ ਜ਼ਿਆਦਾ ਹੋਈ ਆ।
ਹੂੰ
ਇੱਕ ਵਿਚਾਰੇ ਉਹ ਮੁੰਡਾ ਦੀ ਸਿੱਧਵਾਂ ਦਾ, ਪਤਾ ਤੈਨੂੰ ਗੱਲ ਦਾ?
ਹੂੰ ਨਹੀਂ, ਉਹਦਾ ਤਾਂ ਨਹੀਂ ਮੈਨੂੰ ਪਤਾ, ਵੈਸੇ ਨੁਕਸਾਨ ਵੀ ਬਹੁਤ ਜ਼ਿਆਦਾ ਹੋ ਗਿਆ।
ਹਾਂ ਉਹ ਵਿਚਾਰਾ ਕਹਿੰਦੇ ਮੈਂ ਨਿਊਜ਼ ਪੜ੍ਹੀ ਸੀ ਵੀ ਖੇਤ ਫਿਰਦਾ ਸੀਗਾ, ਦੇਖ ਲੈ ਜਦੋਂ ਆ ਲੱਗਦੀ ਹੈ ਯਾਰ ਕੋਈ ਪਤਾ ਨਹੀਂ ਲੱਗਦਾ।
ਹੂੰ
ਉਹ ਕਹਿੰਦੇ ਖੇਤ ਫਿਰਦਾ ਸੀ ਵਿਚਾਰਾ, ਆਲੂ ਢੱਕਦਾ ਤਰਪਾਲ ਨਾਲ, ਬਿਜਲੀ ਅਸਮਾਨੀ ਬਿਜਲੀ ਡਿੱਗ ਪਈ ਉਹ ਤੇ ਮੁੰਡੇ ਤੇ,
ਨਾ, ਅਸਮਾਨੀ ਬਿਜਲੀ ਤਾਂ ਬਹੁਤ ਖਤਰਨਾਕ ਹੈ ਬਈ, ਉਹ ਤਾਂ ਜਿਹਤੇ ਡਿੱਗੇ ਨਹੀਂ ਛੱਡਦੀ।
ਹੋਰ ਉਹਦੀ ਡੈਥ ਹੋ ਗਈ ਯਾਰ ਵਿਚਾਰੇ ਦੀ ਵੀ ਹਨਾ। ਵੀ ਯਾਰ ਲੋਕ ਪਤਾ ਨਹੀਂ ਕਹਿੰਦੇ ਨੇ ਕਿ ਬਈ ਇਹ ਜ਼ਿਮੀਂਦਾਰ ਐ, ਜੱਟ ਐ, ਜਾਂ ਜੱਟ ਤਾਂ ਫੁਕਰੇ ਨੇ, ਜੱਟ ਤਾਂ ਹੀ ਧਮਕਾ ਕਰਦੇ ਨੇ, ਵੀ ਕੋਈ ਅੰਦਰ ਵੜ ਕੇ ਨਹੀਂ ਨਾ ਦੇਖਿਆ ਕਿਸੇ ਨੇ ਹਨਾ ਹਾਲਾਤ ਬਈ।
ਨਾ ਨਾ, ਹਾਲਾਤ ਬਹੁਤ ਮਾੜੇ ਨੇ ਬਈ।
ਆਦੇ ਹੁਣ ਉਹ ਇਕੱਲਾ ਕਹਿ ਰਿਹਾ ਮੁੰਡਾ ਸੀਗਾ ਵਿਚਾਰਾ, ਉਹ ਗੁਜ਼ਰ ਗਿਆ, ਠੀਕ ਹੈ, ਖੇਤ ਫਿਰਦਾ ਸੀਗਾ, ਬਿਜਲੀ ਡਿੱਗ ਪਈ।
ਉਹੀ ਗੱਲ ਹੈ
ਚਲੋ ਚਾਹੇ ਕੁਦਰਤੀ ਵੀ ਹੋ ਸਕਦਾ ਨਾ ਵਿਚਾਰੇ ਦੀ ਆ ਲੱਗੀ, ਕਿਉਂਕਿ ਜਿਹਦੀ ਜਿੰਨੀ ਕੁ ਰਲੀ ਲਿਖੀ ਆ ਉਨੀ ਕੀ ਭੁਗਤੂ ਅਗਲਾ, ਭੁਗਤੂ ਵੀ ਭੋਗ ਲੂ ਹਨਾ।
ਯਾਰ, ਸੌਖਾ ਥੋੜੀ ਹੈ। ਬਈ, ਕੁਦਰਤ ਵੀ ਗੱਲ ਉਹੀ ਹੈ ਨਾ, ਜੇ ਮੰਨ ਲਾ ਹੁਣ ਉਹ ਕੰਮ ਕਰ ਬਿਨਾਂ ਵੀ ਨਹੀਂ ਸਰਦਾ, ਉੱਥੇ ਜਾਣਾ ਵੀ ਜ਼ਰੂਰੀ ਤੇ ਉਹਦਾ ਨਾ, ਨਹੀਂ ਅੰਦਰ ਵੜ ਕੇ ਹੀ ਬੈਠ ਸਕਦਾ ਸੀ।
ਉਹ ਬਸ ਇੱਕ ਵਿਧੀ ਬਣਨੀ ਹੁੰਦੀ ਆ, ਵਿਧੀ ਬਣਨੀ ਹੁੰਦੀ ਆ, ਕਹਿੰਦੇ ਨੇ ਵਿਧੀ ਬਣਨੀ ਹੁੰਦੀ ਆ ਵੀ ਬਈ ਹੁਣ ਉਹ ਨੁਕਸਾਨ ਤਾਂ ਪੂਰੇ ਦੇਖ ਆਪਾਂ ਕਰ ਨਹੀਂ ਸਕਦੇ ਹਨਾ ਅਗਲੇ ਦੇ ਵੀ।
ਵਿਧੀ ਬਣਨੀ ਹੁੰਦੀ ਹੈ।
ਵੀ ਪਰ ਇਹ ਆ ਵੀ ਤੁਸੀਂ ਇੱਕ ਹਾਂ ਦਾ ਨਾਰਾ ਜ਼ਰੂਰ ਮਾਰਿਆ ਕਰੋ ਬਈ, ਕਿਸੇ ਦਾ ਧੀ ਪੁੱਤ ਜਾਂਦਾ ਹੈਗਾ। ਬਾਕੀ ਤੁਹਾਨੂੰ ਸਾਰਾ ਪਤਾ ਹੀ ਹੈ, ਫਸਲਾਂ ਦਾ ਵੀ ਨੁਕਸਾਨ ਹੋਇਆ, ਗੜੇਮਾਰੀ ਕੁਛ। ਆਪਣੇ ਜਿਹੜਾ ਸੰਗਰੂਰ ਏਰੀਆ ਇਹਦਾ ਫਰਕ ਹੈ, ਇਹ ਬਚਤ ਰਹਿ ਗਈ ਹੈ ਨਾ ਤੁਹਾਡੇ ਤਾਂ ਨਹੀਂ ਪਈ?
ਬਹੁਤ ਫਰਕ ਹੈ ਨਾ, ਬਚਤ ਹੈ ਸੰਗਰੂਰ ਦਾ।
ਨਾ ਬਾਈ, ਆਪਣੇ ਪਿੰਡ ਨਹੀਂ ਹੈਗੇ ਗੜੇ।
ਹਾਂ, ਜਿਹੜਾ ਸੰਗਰੂਰ ਏਰੀਆ ਮਤਲਬ ਆਪਣਾ ਇੱਧਰ।
ਸੰਗਰੂਰ ਚ ਹੈਗੇ ਨੇ ਕਿਤੇ ਕਿਤੇ, ਪਰ ਆਪਣੇ ਨਹੀਂ
ਆਪਣੇ ਤਾਂ ਤਕਰੀਬਨ
ਹਾਂ,
ਹੈਗੇ।
ਜਿੰਦਰ ਹਰ ਵਾਰੀ ਬਚਤ ਮੰਨ ਲਓ ਰਹਿੰਦੀ ਆ, ਪਤਾ ਨਹੀਂ ਬਾਬੇ ਦੀ ਕਿਰਪਾ ਹੈ।
ਉਹ ਯਾਰ ਪ੍ਰਮਾਤਮਾ ਦੀ ਕਿਰਪਾ ਹੈ, ਆਪਣੇ ਤਾਂ ਇੰਨੀ ਹਜੇ ਕੋਈ ਇਹਨਾਂ ਨੁਕਸਾਨ ਹੋਇਆ ਨਹੀਂਗਾ।
ਹਾਂ।
ਕੇਰਾਂ ਹੋਇਆ ਤੀਗਾ, ਕੇਰਾਂ ਬਹੁਤ ਸਾਲ ਹੋ ਗਏ, ਉਦੋਂ ਤਾਂ ਬਾਹਲੇ ਜ਼ਿਆਦੇ ਪੈ ਗਏ ਤੀਗੇ।
ਕਾਫੀ ਟਾਈਮ ਦੀ ਗੱਲ ਆ ਲੱਗਦਾ।
ਹਾਂ, ਤੇ ਇਹ ਤਾਂ ਇੱਧਰ ਆਪਣਾ ਜਿਹੜਾ ਫਾਜ਼ਿਲਕਾ ਏਰੀਆ ਹਨਾ, ਉਧਰ ਬਾਹਲਾ ਨੁਕਸਾਨ ਹੋਇਆ।
ਉਧਰ ਹੀ ਸਾਈਡ, ਹਾਂ ਉਧਰ ਜ਼ਿਆਦਾ ਹੋਇਆ। ਆਪਣੇ ਸੰਗਰੂਰ ਚ ਤਾਂ ਕੋਈ ਇੰਨੀ ਮਾਰ ਨਹੀਂ ਹੈਗੀ ਹਾਲ ਤੱਕ ਤਾਂ ਬਾਬੇ ਦੀ ਕਿਰਪਾ ਨਾਲ।
ਲਾਈਵ ਹੋ ਗਿਆ ਉਹ ਤੂੰ?
ਮੈਂ ਲਾਈਵ ਹੋ ਗਿਆ ਬਾਈ,
ਹਾਂ, ਲਾਈਵ ਹੋਇਆ ਬੈਠਾ। ਕਿੰਨੇ ਕੈ ਲੱਖ ਬੰਦਾ ਜੁੜ ਗਿਆ?
ਇੱਕ ਬੰਦਾ ਵੀ ਨਹੀਂ ਜੁੜਿਆ ਹੋ
ਨਾ ਉਹਦੇ ਸਵੇਰੇ ਤਾਂ ਵਧੀਆ ਜੁੜ ਰਹੇ ਤੇ
ਕਾਹਤੇ ਆ ਉਹ ਇਹ? ਕਾਹਤੇ ਆ ਇਹ? ਕਾਹਤੇ?
YouTube ਤੇ।
YouTube ਤੇ। ਅੱਛਾ, ਮੈਂ ਕਿਹਾ Instagram ਤੇ ਤਾਂ ਮੈਂ ਉਹਦੇ ਵਧੀਆ ਜੁੜ ਗਏ ਤੇ।
ਅੱਛਾ।
ਆ ਜਾਓ।